ਜੀ, ਕੀ ਕਹਿਣਾ ਚਾਹੋਗੇ? ਐਮਐਲਏ ਸਾਹਿਬ ਪਹੁੰਚੇ ਸੀ ਨਾ, ਸਮੱਸਿਆ ਸੁਣੀ ਉਹਨਾਂ, ਸ਼ੈੱਡ ਦਾ ਉਦਘਾਟਨ ਕੀਤਾ ਗਿਆ, ਤੁਸੀਂ ਜਾਣੂ ਵੀ ਕਰਾਇਆ ਗਿਆ ਨਾ ਵੀ ਜਿਹੜੇ ਸੋਢੀ ਮਾਨਸਾ ਹੈਗੇ ਆ, ਬਹੁਤ ਵੱਡੀਆਂ ਸਮੱਸਿਆ ਨੇ।
ਆ ਮੋੜ ਜੀ ਦਾ ਬਸ ਮਾੜਾ ਜਿਹੜਾ।
ਚਲੋ ਜੀ। ਹਾਂਜੀ।
ਅਸੀਂ ਮਾਨਯੋਗ ਐਮਐਲਏ ਸਾਹਿਬ ਮਾਨਸਾ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਸਾਡੇ ਨਗਰ ਮਾਨਸਾ ਖੁਰਦ ਦੇ ਵਿੱਚ ਇਹ ਸੱਥ ਦੇ ਵਿੱਚ ਮੇਨ ਚੌਂਕ ਬਣਿਆ, ਬਹੁਤ ਸੋਹਣੀ ਆ। ਪਹਿਲੀ ਪਹਿਲੀ ਵਾਰੀ ਆ ਮੈਂ ਕਹਿੰਦਾ ਵੀ ਇਹ ਇੱਕ ਨਮੂਨੇ ਦਾ ਚੌਂਕ ਆ ਜੋ ਪਿੰਡ ਦੇ ਵਿੱਚ ਬਣਿਆ ਗਾ। ਤੇ ਅਸੀਂ ਹੋਰ ਮੰਗਾਂ ਜੋ ਪਿੰਡ ਦੀਆਂ ਸੀਗੀਆਂ ਕਿ ਪਿੰਡ ਦੇ ਵਿੱਚ ਕੋਈ ਇੰਟਰਲੋਕਿੰਗ ਵਾਲੀ ਗਲੀ ਨਹੀਂ ਹੈਗੀ ਸਾਡੇ ਹਲੇ, ਲਾਲ ਇੱਟਾਂ ਵਾਲੀ ਆ, ਸ਼ਹਿਰ ਦੇ ਬਿਲਕੁਲ ਨਾਲ ਬੈਠੇ ਆ। ਤੇ ਮੇਨ ਸੜਕ ਹੈ ਜੋ ਮਾਨਸਾ ਤੋਂ ਕਚਹਿਰੀ ਰੋਡ, ਉਹ ਸਾਡੀ ਥਾਂ ਥਾਂ ਤੋਂ ਟੁੱਟੀ ਹੋਈ ਆ। ਲੱਲੂਆਣੇ ਨੂੰ ਸੜਕ ਜਾਂਦੀ ਆ, ਉੱਥੇ ਵੱਡੇ ਵੱਡੇ ਟੋਏ ਨੇ। ਉਹਨਾਂ ਮੰਗਾਂ ਤੋਂ ਵੀ, ਉਹਨਾਂ ਸਮੱਸਿਆ ਤੋਂ ਵੀ ਐਮਐਲਏ ਸਾਹਿਬ ਨੂੰ ਜਾਣੂ ਕਰਾਇਆ ਤੇ ਉਹਨਾਂ ਨੇ ਵਿਸ਼ਵਾਸ ਦਿਵਾਇਆ ਕਿ ਆਉਣ ਵਾਲੇ ਸਮੇਂ ਦੇ ਵਿੱਚ ਜੋ ਵੀ ਗ੍ਰਾਂਟ ਆਊਗੀ, ਪਹਿਲ ਦੇ ਆਧਾਰ ਤੇ ਤੁਹਾਡੇ ਪਿੰਡ ਨੂੰ ਦਿੱਤੀ ਜਾਊਗੀ। ਸੋ ਜਿੰਨਾ ਵੀ ਕੰਮ ਹੋਇਆ ਉਹਦੇ ਲਈ ਅਸੀਂ ਧੰਨਵਾਦ ਕਰਦੇ ਹਾਂ ਤੇ ਹੋਰ ਕੰਮਾਂ ਦੀ ਆਸ ਕਰਦੇ ਹਾਂ ਕਿ ਸਾਡੇ ਨਗਰ ਨੂੰ ਜਾਂ ਸਾਡੇ ਇਲਾਕੇ ਨੂੰ ਜੋ ਸੜਕਾਂ ਦੀ ਸਹੂਲਤ ਆ ਉਹ ਦਿੱਤੀ ਜਾਵੇ।
ਵਿਧਾਇਕ ਜੀ, ਸੋਢੀ ਮਾਨਸਾ ਪਹੁੰਚੋ, ਉਦਘਾਟਨ ਕੀਤਾ ਗਿਆ ਇੱਕ ਸ਼ੈੱਡ ਦਾ, ਕਿਵੇਂ ਦੇਖਦੇ ਹੋ?
ਦੇਖੋ ਜੀ, ਪੰਜਾਬ ਸਰਕਾਰ ਦਾ ਉਪਰਾਲਾ ਹੈ ਕਿ ਸਾਰੇ ਪਿੰਡਾਂ ਦਾ, ਸ਼ਹਿਰਾਂ ਦਾ, ਪੰਜਾਬ ਦਾ ਸਰਬਪੱਖੀ ਵਿਕਾਸ ਕੀਤਾ ਜਾਵੇ। ਉਹਦੇ ਤਹਿਤ ਜਿਹੜੇ ਪਿੰਡਾਂ 'ਚ ਜਿਸ ਤਰ੍ਹਾਂ ਦੀਆਂ ਲੋੜਾਂ ਸਾਨੂੰ ਪਿੰਡ ਵਾਸੀ, ਸਾਡੇ ਵਰਕਰ, ਵਲੰਟੀਅਰ ਦੱਸਦੇ ਨੇ, ਉਹਦੇ ਮੁਤਾਬਕ ਅਸੀਂ ਦੇਖ ਕੇ ਉਹ ਕੰਮ ਕਰਾਉਂਦੇ ਹਾਂ। ਅੱਜ ਛੋਟੀ ਮਾਨਸਾ ਖੜ੍ਹੇ ਹਾਂ, ਮਾਨਸਾ ਖੁਰਦ। ਇੱਥੇ ਕਿਉਂਕਿ ਬੜਾ ਮਤਲਬ ਮਾਨਸਾ ਦੇ ਜਮਾ ਮਾਨਸਾ ਦਾ ਇੱਕ ਹਿੱਸਾ ਹੀ ਆ ਔਰ ਬੜੇ ਪੜ੍ਹੇ ਲਿਖੇ ਤੇ ਪ੍ਰੋਸਪਰਸ ਲੋਕ ਹੈ। ਉਹਨਾਂ ਵੱਲੋਂ ਕਿਉਂਕਿ ਬਾਕੀ ਕਾਫੀ ਕੰਮ ਇੱਥੇ ਹੋਏ ਆ, ਕੁਝ ਹੋਰ ਕੰਮ ਹੋਣ ਵਾਲੇ ਆ। ਇੱਕ ਪਹਿਲ ਦੇ ਆਧਾਰ ਤੇ ਇਹ ਸ਼ੈੱਡ ਹੈ ਤੇ ਉਹ ਪੰਜਾਬ ਮਤਲਬ ਸੱਥ 'ਚ ਬੈਠਣ ਲਈ ਔਰ ਸਾਰਿਆਂ ਦੇ ਗੁਫ਼ਤਗੂ ਲਈ, ਹੈ ਨਾ, ਗੱਲਬਾਤ ਲਈ, ਪਿੰਡ ਦੇ ਵਿਚਾਰਾਂ ਕਰਨ ਲਈ, ਦੁੱਖ ਸੁੱਖ ਫੋਲਣ ਲਈ ਇੱਕ ਬੜਾ ਵਧੀਆ ਸ਼ੈੱਡ ਤੇ ਮਤਲਬ ਇਹ ਚੌਂਕ ਹੈ ਜਿਹੜਾ ਸਾਰਾ ਬੜੀ ਮਾੜੀ ਹਾਲਤ 'ਚ ਸੀ। ਇੱਥੇ ਪਿੰਡ ਦੀਆਂ ਲੇਡੀਜ਼, ਬੱਚੇ ਸੈਰ ਕਰਨ ਨੂੰ, ਹੈ ਨਾ, ਬੈਠਣ ਨੂੰ ਇਹ ਬਣਾਇਆ ਗਿਆ। ਇਸ ਤੋਂ ਬਿਨਾਂ ਅੱਜ ਦੂਜੇ ਵੀ ਸਾਰੇ ਪਿੰਡਾਂ 'ਚ ਜਿਹੜੇ ਹੈਗੇ ਆ, ਜਿਵੇਂ ਅਸੀਂ ਪਹਿਲਾਂ ਸੱਦਾ ਸਿੰਘ ਵਾਲੇ ਆ, ਉੱਥੇ ਬਾਸਕਟਬਾਲ ਦਾ ਗਰਾਊਂਡ ਹੈ, ਤਿੰਨ ਗਲੀਆਂ ਜਿਹੜੀਆਂ ਹੈ, ਉਹਦੀ ਸ਼ੁਰੂਆਤ ਕੀਤੀ ਹੈ। ਉਸ ਤੋਂ ਪਹਿਲਾਂ ਡੇਲੂਆਣੇ ਧਰਮਸ਼ਾਲਾ ਬਣਾਈ ਹੈ। ਹੁਣ ਇਸ ਤੋਂ ਬਾਅਦ ਖਿਆਲੇ, ਸੱਦਾ ਸਿੰਘ ਵਾਲੇ, ਮੱਤੀ, ਹੋਰ ਜਿਹੜੇ ਡਿਵੈਲਪਮੈਂਟ ਦੇ ਕੰਮ ਹੈ, ਉਹਨਾਂ ਦਾ ਜਾ ਕੇ ਅਸੀਂ ਸ਼ੁਰੂਆਤ ਕਰਵਾ ਰਹੇ ਹਾਂ।
ਸਰ, ਜੋ ਸਮੱਸਿਆ ਤੋਂ ਦੱਸਿਆ, ਜਾਣੂ ਕਰਾਇਆ ਗਿਆ ਸੋਢੀ ਮਾਨਸਾ ਨੇ, ਜਿਵੇਂ ਤੁਸੀਂ ਦੇਖੇ ਹਾਲਾਤ ਬਹੁਤ ਮਾੜੇ ਆ, ਲੰਘਣ ਨੂੰ ਕਿਤੇ ਜਗ੍ਹਾ ਨਹੀਂ, ਪਾਣੀ ਪਾਣੀ ਹੋਇਆ ਪਿਆ, ਇਹਦੇ ਬਾਰੇ ਕਰੋਗੇ ਆਉਣ ਵਾਲੇ ਸਮੇਂ 'ਚ ਹੱਲ?
ਤੇ ਉਹ ਮੈਂ ਮੈਂ ਬਿਲਕੁਲ ਉਹ ਪਹਿਲਾਂ ਮੈਂ ਮੈਂਸ਼ਨ ਕਰਨਾ ਭੁੱਲ ਗਿਆ, ਹਰਿੰਦਰ ਹੋਰਾਂ ਨੇ ਦੱਸਿਆ ਸੀ, ਜਿਹੜੀ ਇਹ ਸੜਕ ਹੈ ਇਹਦੀ ਇਹਦਾ ਰਿਪੇਅਰ ਦਾ ਜਿਹੜਾ ਹੈ ਟੈਂਡਰ ਅਸੀਂ ਲਾਤਾ, ਮਤ ਮਤਾ ਪਾਸ ਹੋ ਗਿਆ, ਟੈਂਡਰ ਲੱਗ ਜੂ ਪੰਦਰਾਂ ਵੀਹ ਦਿਨਾਂ 'ਚ, ਕਿਉਂਕਿ ਹੁਣ ਆਹ ਬਰਸਾਤ ਦੀ ਰੁੱਤ ਨਿਕਲ ਗਈ। ਜਿਹੜੀ ਜਿੱਥੋਂ ਜਿੱਥੋਂ ਵੀ ਖਰਾਬ ਹੈ ਉਹ ਸਾਰੀ ਸੜਕ ਇਹਦੀ ਲਗਭਗ ਅਸੀਂ ਪੂਰੀ ਉਹਨੂੰ ਬਣਾਵਾਂਗੇ। ਕਚਹਿਰੀ ਰੋਡ ਪੂਰੀ ਰਿਪੇਅਰ ਹੋ ਜੂਗੀ। ਹੋਰ ਵੀ ਜਿਹੜੇ ਸਾਰੇ ਸ਼ਹਿਰ ਦੇ ਵੀ ਇਵਨ ਆਲੇ ਦੁਆਲੇ ਜਿਹੜਾ ਭਾਵੇਂ ਐਚ ਐਸ ਰੋਡ ਹੋਵੇ, ਉਹਨੂੰ ਵੀ ਕੋਸ਼ਿਸ਼ ਕਰਾਂਗੇ। ਉਹ ਥੋੜ੍ਹਾ ਜਿਹਾ ਜ਼ਿਆਦਾ ਫੰਡ ਵਾਲਾ ਕੰਮ ਹੈ, ਉਹਦੀ ਸਪੈਸ਼ਲ ਮਨਜ਼ੂਰੀ ਲੈਣੀ ਪਊਗੀ, ਪਰ ਆਹ ਜਿਹੜੀ ਰਿਪੇਅਰ ਹੈ ਇਹ ਤਾਂ ਬਹੁਤ ਛੇਤੀ ਅਸੀਂ ਅਗਲੇ ਮਹੀਨੇ ਦੇ ਵਿੱਚ ਇਹਦੀ ਸ਼ੁਰੂ ਕਰਵਾ ਦਾਂਗੇ।
ਅ, ਬਾਈ ਜੀ, ਐਮਐਲਏ ਸਾਹਿਬ ਪਹੁੰਚੇ ਸੀ ਮਾਨਸਾ, ਉਦਘਾਟਨ ਕੀਤਾ ਗਿਆ ਸ਼ੈੱਡ ਦਾ ਨਾ?
ਹਾਂਜੀ ਹਾਂਜੀ।
ਤੇ ਹੋਰ ਕਿਹੜੇ ਕਿਹੜੇ ਸਮੱਸਿਆ ਤੋਂ ਜਾਣੂ ਕਰਾਇਆ ਗਿਆ?
ਹੋਰ ਉਹਨਾਂ ਨੂੰ ਟੋਬੇ ਵਾਸਤੇ ਜਾਣੂ ਕਰਵਾਇਆ ਗਿਆ ਜੀ ਵੀ ਇੱਥੇ ਥਾਪਰ ਮਾਡਲ ਬਣੇ, ਜਿਹੜੀਆਂ ਸਾਡੀਆਂ ਗਲੀਆਂ ਨੇ ਪੁਰਾਣੀਆਂ ਖੰਡਰ ਹੋ ਰਹੀਆਂ ਨੇ, ਵੀ ਇਹਨਾਂ ਵਿੱਚ ਲੋਕ ਟਾਇਲ ਲੱਗ ਜੇ, ਹੈ ਨਾ ਜੀ। ਜਿਵੇਂ ਵਾਟਰ ਬਾਕਸ ਦੀ ਹੈਗੀ ਸਮੱਸਿਆ ਤੇ ਲੱਲੂਆਣਾ ਰੋਡ ਆ ਜਿਹੜਾ ਮੋੜ ਪ- ਟੁੱਟਿਆ ਪਿਆ ਹੈਗਾ। ਇਸ ਤਰ੍ਹਾਂ ਕਰਕੇ ਸਮੱਸਿਆ ਕਾਫੀ ਨੇ, ਹੈ ਨਾ ਜੀ। ਚਲੋ ਉਹਨਾਂ ਨੇ ਵਿਸ਼ਵਾਸ ਦਿਵਾਇਆ, ਜਿਵੇਂ ਆਹ ਚੌਂਕ ਬਣਾਇਆ ਪਿੰਡ 'ਚ, ਇਹ ਬੜਾ ਸੋਹਣਾ ਬਣਾਇਆ ਉਹਨਾਂ ਨੇ, ਆਰ ਓ ਲਵਾਇਆ ਹੈਗਾ, ਪਾਰਕ ਰੰਗ ਕਰਾਇਆ, ਸਟਰੀਟ ਲਾਈਟਾਂ ਲਵਾਈਆਂ ਨੇ, ਕੰਮ ਕਾਫੀ ਹੋਏ ਨੇ, ਕਿਉਂਕਿ ਸਾਡੇ ਪਿੰਡ ਦੇ ਵਿੱਚ ਕੰਮ ਕੋਈ ਨਹੀਂ ਹੋਇਆ ਹੈ, ਠੀਕ ਹੈ ਨਾ ਜੀ। ਉਸ ਕਰਕੇ ਸਾਨੂੰ ਜ਼ੀਰੋ ਤੋਂ ਸ਼ੁਰੂ ਹੋਣਾ ਪੈ ਪੈ ਰਿਹਾ। ਅਸੀਂ ਚੋਣ ਲੜਨ ਤੋਂ ਪਹਿਲਾਂ ਹੀ ਮਹਿਕਮੇ ਦੇ ਨਾਲ ਲੱਗ ਕੇ ਅਸੀਂ ਕੰਮ ਕਰ ਰਹੇ ਹਾਂ। ਬਾਕੀ ਅਸੀਂ ਚੋਣ ਲੜਨੀ ਹੈਗੀ, ਚਲੋ ਪਰਮਾਤਮਾ ਕਿਰਪਾ ਕਰੂਗਾ ਤੇ ਜੇ ਸਾਡੇ ਕੋਲ ਕੋਈ ਪਾਵਰ ਆਉਂਦੀ ਆ ਤਾਂ ਅਸੀਂ ਕੰਮ ਹੀ ਕਰਨੇ ਨੇ ਪਿੰਡ ਦੇ।
ਬਾਈ, ਤੁਹਾਡੇ ਵੱਲੋਂ ਵੀ ਬਹੁਤ ਉਪਰਾਲੇ ਕੀਤੇ ਨੇ ਸ਼ਹਿਰ ਦੇ ਵਿੱਚ, ਲਾ ਸ਼ਹਿਰ ਤੋਂ ਪਿੰਡ 'ਚ ਲਾਈਟਾਂ ਲੂਟਾਂ ਵੀ ਲਵਾਈਆਂ ਗਈਆਂ ਨਾ, ਹੋਰ ਵੀ ਜਿਹੜੇ ਕਰਾਏ ਗਏ ਨੇ।
ਹਾਂਜੀ ਹਾਂਜੀ।
ਲੱਗਦਾ ਹੈ ਸਰਕਾਰ ਵੀ ਮਦਦ ਕਰੇ ਤਾਂ ਜੋ ਹੋਰ ਬਿਹਤਰ ਬਣਾਇਆ ਜਾਵੇ ਪਿੰਡ
ਨਹੀਂ, ਸਾਨੂੰ ਤਾਂ ਲੱਗਦਾ ਜੀ, ਸਾਨੂੰ ਇਹਨਾਂ ਨੇ ਮੋੜਿਆ ਨਹੀਂ ਹੈਗਾ, ਨਾ ਮਹਿਕਮੇ ਨੇ ਨਾ ਐਮਐਲਏ ਸਾਹਿਬ ਨੇ। ਜਿਹੜੇ ਵੀ ਕੰਮ ਕਹੇ ਨੇ ਉਹਨਾਂ ਨੇ ਕੀਤੇ ਨੇ। ਅੱਜ ਵੀ ਕਹਿ ਗਏ ਨੇ ਵੀ ਕੋ ਅ, ਸਾਡੇ ਕੋਲ ਜਿੰਨਾ ਕੁ ਬਜਟ ਹੈ ਉਹਦੇ ਹਿਸਾਬ ਨਾਲ ਮਤੇ ਪਵਾਓ ਤੇ ਅਸੀਂ ਤੁਹਾਨੂੰ ਫੰਡ ਦਿੰਦੇ ਹਾਂ।
ਕਿਹੋ ਜਿਹਾ ਸੁਪਨਾ ਲੈ ਕੇ ਬੈਠੇ ਹੋਏ ਹੋ, ਆਸ ਕਰ ਰਹੇ ਹੋ ਸਰਕਾਰ ਤੋਂ ਵੀ ਸਾਡਾ ਮਾਨਸਾ ਜਿਹੜਾ ਖੁ- ਖੁਰਦ ਹੈਗਾ ਵਧੀਆ ਬਣੇ?
ਸੁਪਨਾ ਇਹ ਹੁੰਦਾ ਜੀ, ਸਰਪੰਚੀ ਦਾ ਸੁਪਨਾ ਤਾਂ ਹਰੇਕ ਨੂੰ ਹੁੰਦਾ ਗਾ ਤੇ ਜਿਹੜਾ ਗਰਾਊਂਡ ਵਰਕ ਹੁੰਦਾ ਗਾ ਉਹ ਕਿਸੇ ਦੇ ਵੱਸ ਦੀ ਗੱਲ ਨਹੀਂ। ਅਸੀਂ ਗਰਾਊਂਡ ਲੈਵਲ ਤੋਂ ਉੱਠੇ ਹਾਂ, ਪਰ ਪਰਮਾਤਮਾ ਨੇ ਇੰਨੀ ਕੁ ਕਿਰਪਾ ਕੀਤੀ ਹੈ ਵੀ ਅਸੀਂ ਕੰਮ ਕਰਨ 'ਚ ਯਕੀਨ ਰੱਖਦੇ ਹਾਂ ਤੇ ਅਸੀਂ ਕੰਮ ਕਰਕੇ ਦਿਖਾਵਾਂਗੇ।
ਆਉਣ ਵਾਲੇ ਸਮੇਂ 'ਚ ਦਿਖੂਗਾ ਵੀ ਮਾਨਸਾ ਖੁਰਦ ਜਿਹੜਾ ਵਧੀਆ।
ਮੈਂ ਕਹਿੰਦਾ ਜੀ, ਅਸੀਂ ਅਜੇ ਸਾਡੇ ਕੋਲ ਕੋਈ ਪਾਵਰ ਨਹੀਂ ਹੈਗੀ, ਉਹ ਤੋਂ ਪਹਿਲਾਂ ਹੀ ਦੇਖੀ ਜਾਂਦਾ ਜਿਹੜੇ ਚੰਗੇ ਬੰਦੇ ਨੇ ਔਰ ਭੰਡਣ ਵਾਲਿਆਂ ਨੇ ਤਾਂ ਭੰਡਣਾ ਹੀ ਹੁੰਦਾ।
ਸ਼ੁਰੂਆਤ ਕਰ ਦਿੱਤੀ ਗਈ ਹੈ।
ਸ਼ੁਰੂਆਤ ਹੋ ਗਈ ਹੈ ਜੀ, ਪੂਰੀ ਪੂਰੀ ਸ਼ੁਰੂਆਤ ਆ, ਐਂਡ ਤੱਕ ਆਈ ਰਹੂਗੀ ਸਾਰੀ।
ਬਾਈ ਜੀ, ਗਗਨ ਜੀ ਨੇ ਬਹੁਤ ਚੰਗੀਆਂ ਗੱਲਾਂ ਕੀਤੀਆਂ ਨੇ, ਲੱਗਦਾ ਸਪੋਰਟ ਕਰਨ ਦੀ ਲੋੜ ਹੈਗੀ ਹੈ। ਸਾਰੇ ਜਿਹੜੇ ਪਿੰਡ ਨੂੰ ਇੱਕ ਹੋ ਕੇ ਨਾ, ਇਹੋ ਜਿਹੇ ਜਿਹੜੇ ਭਰਾ ਚੰਗੀ ਸੇਵਾ ਕਰਦੇ ਨੇ, ਨਾਲ ਖੜਨ ਦੀ ਲੋੜ ਹੈਗੀ ਹੈ।
ਇਹ ਲੱਗਦਾ ਨਹੀਂ ਜੀ, ਸਾਰਾ ਪਿੰਡ, ਸਾਰੇ ਨੌਜਵਾਨ ਵਰਗ ਇਹਨਾਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜਾ ਹੈ। ਸਾਰੇ ਇਹਨਾਂ ਦੀ ਸਪੋਰਟ ਕਰ ਰਹੇ ਆ ਤੇ ਨਾਲ ਲਾ ਕੇ ਚੱਲ ਰਹੇ ਆ। ਬਹੁਤ ਸੋਹਣਾ ਪਿੰਡ ਦਾ ਕੰਮ ਹੋ ਰਿਹਾ। ਹਾਲੇ ਤੱਕ ਇਹਨਾਂ ਕੋਲੇ ਕੋਈ ਪਾਵਰ ਨਹੀਂ ਹੈਗੀ, ਠੀਕ ਹੈ ਨਾ, ਫੇਰ ਵੀ ਪਿੰਡ ਦੇ ਵਿੱਚ ਮਤਲਬ ਸਟਰੀਟ ਲਾਈਟਾਂ ਲੱਗ ਗਈਆਂ, ਇਹ ਚੌਂਕ ਬਣਿਆ ਹੈਗਾ, ਤਾਂ ਮ- ਹੋਰ ਗਲੀਆਂ ਅੱਜ ਐਮਐਲਏ ਸਾਹਿਬ ਕਹਿ ਕੇ ਗਏ ਇੱਕ ਦੋ ਗਲੀਆਂ ਹੋਰ ਪਵੋ, ਉਹ ਆਪਾਂ ਪਾਸ ਕਰਵਾਉਂਦੇ ਹਾਂ, ਪੱਕੀਆਂ ਕਰਾਉਂਦੇ ਹਾਂ ਨਾ। ਤੇ ਰੋਡ ਦੇ ਮੁੱਦੇ ਆ ਜਿਹੜੇ ਲਲੂਆਣਾ ਰੋਡ ਤੇ ਟੁੱਟੀ ਆ, ਉਹਦਾ ਕਿਹਾ ਹੋਇਆ, ਉਹ ਸ਼ਾਸਨ ਦਵਾ ਕੇ ਗਏ ਆ, ਉਹ ਕਰਨਗੇ। ਤਾਂ ਸਾਰਾ ਕੁਝ ਹੋ ਰਿਹਾ ਜੀ ਬਹੁਤ ਸੋਹਣਾ। ਮਤਲਬ ਜਦੋਂ ਪਾਵਰ 'ਚ ਆ ਗਏ ਤਾਂ ਸਰਕਾਰ ਨੇ, ਐਮਐਲਏ ਸਾਹਿਬ ਨੇ, ਬਾਕੀ ਪ੍ਰਸ਼ਾਸਨ ਨੇ ਹੋਰ ਮਦਦ ਕਰਨੀ ਹੈ, ਜਵਾਬ ਤਾਂ ਪਹਿਲੇ ਨਹੀਂ ਦਿੱਤਾ। ਸਿਰਫ ਗੱਲ ਕੀ ਹੈ, ਮੂਹਰੇ ਲਾ ਕੇ ਕੰਮ ਕਰਨ ਦੀ, ਤੋਰਨ ਦੀ। ਉਹ ਗਗਨ ਜੀ ਸਾਡੇ ਕਰ ਰਹੇ ਆ ਬਹੁਤ ਅੱਗੇ ਲਾ ਕੇ, ਆਪਦਾ ਟਾਈਮ ਚੋਂ ਟਾਈਮ ਕੱਢ ਕੇ, ਤਾਂ ਇਹ ਬਹੁਤ ਸੋਹਣਾ ਕੰਮ ਕਰੀ ਜਾਂਦੇ ਆ ਤੇ ਅੱਗੇ ਤੋਂ ਵੀ ਸਾਨੂੰ ਇਹਨਾਂ ਤੇ ਪ੍ਰਸ਼ਾਸਨ ਹੈ, ਨਾਲ ਲਾ ਖੜ ਕੇ ਖੜੇ ਆ ਅਸੀਂ, ਮੋਢੇ ਨਾਲ ਮੋਢਾ ਲਾ ਕੇ ਸਾਰੇ ਚੱਲਾਂਗੇ।
ਕੀ ਕਾਰਨ ਰਿਹਾ ਇਹਨਾਂ ਦਾ ਜਿਹੜਾ ਵਿਕਾਸ ਤੋਂ ਕਮੀ ਪਿੱਛੇ ਰਹਿ ਗਿਆ ਨਾ ਮਾਨਸਾ ਖੁਰਦ, ਆਪਣਾ ਮਾਨਸਾ ਜ਼ਿਲ੍ਹੇ ਦੇ ਨਾਲ ਹੈਗਾ, ਮਾਨਸਾ ਦਾ ਪਿੰਡ ਹੀ ਬਣਦਾ ਹੈ ਤੇ ਕਿਉਂ ਕਾਰਨ ਸਮਝਦੇ ਵੀ ਜਿਹੜਾ ਨਹੀਂ ਹੋਇਆ ਵਿਕਾਸ ਤੇ ਕਾਫੀ ਆਪਾਂ ਗਲੀਆਂ ਦੇਖਦੇ ਹਾਂ, ਬੁਰਾ ਹਾਲ ਹੋਇਆ ਪਿਆ, ਪਾਣੀ ਪਾਣੀ ਹੋਇਆ ਪਿਆ ਸਾਰੇ ਪਾਸੇ।
ਇਹ ਤਾਂ ਵੇਖੋ ਜੀ, ਇਹ ਤਾਂ ਹੁਣ ਜਿਹੜੇ ਪਹਿਲਾਂ ਸਰਪੰਚ ਸਾਹਿਬ ਨੇ ਪਿੰਡ ਦੇ, ਉਹੀ ਦੱਸ ਸਕਦੇ ਆ ਨਾ, ਤਾਂ ਉਹੀ ਕਹਿਣਗੇ ਵੀ ਦੱਸਣਗੇ ਵੀ ਕੀ ਗੱਲ, ਕਿਉਂ ਨਹੀਂ ਇਹ ਕੰਮ ਹੋ ਸਕਿਆ।
ਕੋਈ ਚਾਹਨਾ ਹੈ ਨਹੀਂ ਸੀ ਮਨ ਚ ਕਰਨ ਦੀ ਜਾਂ ਇੱਛਾ ਨਹੀਂ ਸੀ?
ਹਾਂਜੀ, ਨਹੀਂ, ਚਾਹਨਾ ਤਾਂ ਹੈ ਸੀ, ਕੋਈ ਹੁੰਦੀਆਂ ਜੀ ਮਜਬੂਰੀਆਂ ਹੋ ਜਾਂਦੀਆਂ, ਕੁਛ ਕਾਰਨ ਹੋ ਜਾਂਦੇ ਆ, ਕੋਈ ਅ, ਅੜਚਣਾ ਸਰਕਾਰੀ ਪੈ ਜਾਂਦੀ, ਕੀ ਕਹਿ ਸਕਦੇ, ਇਹ ਉਹ ਦੱਸਣਗੇ, ਉਹਦੇ ਬਾਰੇ ਮੈਂ ਕੋਈ ਟਿੱਪਣੀ ਨਹੀਂ ਕਰ ਸਕਦਾ।